ਪ੍ਰਸ਼ਾਸਨ ਮੁਰਦਾਬਾਦ, ਰਾਜਪੁਰਾ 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 ਪ੍ਰਸ਼ਾਸਨ।
ਜੀ ਪ੍ਰਧਾਨ ਜੀ, ਕੀ ਕਹਿਣਾ ਹੈ?
ਜੈ ਸ਼੍ਰੀ ਰਾਮ, ਜੈ ਗੋ ਮਾਤਾ ਕੀ। ਅੱਜ ਅਸੀਂ ਅੱਠ ਦਸ ਦਿਨ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜੋ ਆਸ਼ਰਮ 'ਚ ਮੰਦਿਰ ਤੋੜੇ ਗਏ ਸੀ ਪੈਪਸੂ ਡਿਵੈਲਪਮੈਂਟ ਬੋਰਡ ਵੱਲੋਂ, ਉਹਦਾ ਉਹਦੇ ਵਾਸਤੇ ਸਾਡੇ ਕੋਲੋਂ ਸਮਾਂ ਲਿਆ ਗਿਆ। ਸਮੇਂ ਸਮੇਂ ਸਿਰ ਡਿਪਟੀ ਸਾਹਿਬ ਨੇ ਵੀ ਸਮਾਂ ਲਿਆ ਸੀ ਦੋ ਦਿਨ ਦਾ, ਤੇ ਅੱਜ ਅੱਠ ਦਸ ਦਿਨ ਹੋ ਗਏ ਅਸੀਂ SDM ਸਾਹਿਬ ਅੱਗੇ ਧਰਨਾ ਵੀ ਲਾਇਆ, ਸਰਕਾਰ ਦਾ ਵੀ ਵਿਰੋਧ ਕਰਿਆ, ਕਿਉਂਕਿ ਜਿਹੜਾ ਵੀ ਬੇਅਦਬੀ ਦਾ ਕੇਸ ਰਾਜਪੁਰੇ 'ਚ ਸਾਹਮਣੇ ਆਇਆ ਡੇਢ ਦੋ ਸਾਲ ਤੋਂ, ਜਦੋਂ ਦੀ ਇਹ ਸਰਕਾਰ ਬਣੀ ਹੈ, ਚਾਹੇ ਉਹ ਪੁਰਾਣੇ ਰਾਜਪੁਰੇ ਸ਼ਿਵਲਿੰਗ ਚੱਕ ਕੇ ਪਤਾ ਨਹੀਂ ਨਹਿਰ 'ਚ ਸਿੱਟ ਕੇ ਆਇਆ ਪ੍ਰਸ਼ਾਸਨ, ਚਾਹੇ ਉਹ ਅਰਜਨ ਦੇਵ ਕਲੋਨੀ 'ਚ ਮੰਦਿਰ ਤੋੜੇ ਗਏ, ਮੂਰਤੀਆਂ ਤੋੜੀ ਗਈਆਂ, ਕੋਈ ਕਾਰਵਾਈ ਨਹੀਂ ਹੋਈ, ਤੇ ਤੀਸਰੀ ਕਾਰਵਾਈ ਇਹ ਜਿਹੜੀ ਹੋਈ, ਇਸ ਕਰਕੇ ਸਾਨੂੰ ਸਟੈਂਡ ਲੈਣਾ ਪਿਆ ਵੀ ਇਹ ਜਦੋਂ ਵੀ ਕੋਈ ਬੇਅਦਬੀ ਹੁੰਦੀ ਹੈ ਸਰ ਸਰਕਾਰ ਵੱਲੋਂ ਹੀ ਹੁੰਦੀ ਹੈ। ਹੁਣ ਸਾਰਿਆਂ ਨੇ ਬੈਠ ਕੇ ਸਾਰਿਆਂ ਦੇ ਸਾਹਮਣੇ ਇਹ ਫੈਸਲਾ ਹੋਇਆ, ਇਹ ਜਿਹੜੀ ਜਗ੍ਹਾ ਮੰਦਿਰ ਵਾਸਤੇ ਕਾਗਜ਼ਾਂ 'ਚ ਅਲਾਟਮੈਂਟ ਨਹੀਂ ਹੈ ਇਸ ਜਗ੍ਹਾ ਦੀ, ਸੱਠ ਸਾਲ ਤੋਂ ਇੱਥੇ ਮੰਦਿਰ ਬਣਿਆ ਹੋਇਆ, ਇਹ ਵੀ ਗੱਲ ਸੱਚ ਹੈ, ਸਾਰਿਆਂ ਨੂੰ ਪਤਾ ਇਸ ਗੱਲ ਦਾ, ਤੇ ਇਹ ਅਲਾਟਮੈਂਟ ਕਰਾ ਕੇ ਦੇਣਗੇ ਇਸ ਜਗ੍ਹਾ ਨੂੰ। ਤੇ ਮੌਕੇ ਤੇ ਜਿਹੜੀ ਟੁੱਟ ਭੱਜ ਹੋਈ ਹੈ, ਜੋ ਵੀ ਹੋਇਆ, ਉੱਥੇ ਅਸੀਂ ਆਪ ਦਾ ਭਗਵਾਨ ਸ਼ਿਵ ਦਾ ਜਿਹੜਾ ਸ਼ਿਵਲਿੰਗ ਹੈ, ਵਿਧੀ ਵਿਧਾਨ ਨਾਲ ਭੰਡਾਰਾ ਕਰਕੇ ਪੰਡਤ ਬੁਲਾ ਕੇ ਸਥਾਪਿਤ ਕਰਾਂਗੇ। ਤੇ ਇਹ ਗੱਲ ਸਾਹਮਣੇ ਆਈ ਹੈ ਕਿਉਂਕਿ ਮਹੱਲੇ ਦੇ ਲੋਕ ਵੀ ਬੈਠੇ ਸੀ, ਉਹਨਾਂ ਨੇ ਕਿਹਾ ਅਸੀਂ ਤਾਂ ਸਿਰਫ ਜਿਹੜੀ ਨਵੀਂ ਉਸਾਰੀ ਹੋਈ ਹੈ ਉਹ ਅਸੀਂ ਤੋੜੀ ਨਹੀਂ ਹੈ, ਅਸੀਂ ਸਿਰਫ ਆ ਕੇ ਜਿਹੜੇ ਇੱਥੇ ਮਿਸਤਰੀ ਲੱਗੇ ਹੋਏ ਸੀ ਉਹਨਾਂ ਨੂੰ ਕਿਹਾ ਸੀ ਵੀ ਤੁਹਾਡੇ ਤੇ ਕਾਰਵਾਈ ਹੋਊਗੀ, ਇਹ ਐਨਕਲੋਜ਼ਮੈਂਟ ਹੋ ਰਹੀ ਹੈ ਜਗ੍ਹਾ, ਕਿਸੇ ਦੀ ਅਲਾਟਮੈਂਟ ਨਹੀਂ ਹੈ, ਤਾਂ ਉਹ ਉੱਥੇ ਮਿਸਤਰੀਆਂ ਨੇ ਹੀ ਜਿਹੜੀ ਜਗ੍ਹਾ ਢਾਈ ਹੈ ਜਾਂ ਉਹਨਾਂ ਦੇ ਬੰਦੇ ਨੇ ਢਾਈ ਹੈ, ਉਹ ਗੱਲ ਸਾਹਮਣੇ ਆ ਚੁੱਕੀ ਹੈ, ਕਿਸੇ ਕੋਲ ਜਵਾਬ ਨਹੀਂ ਸੀ ਇਸ ਗੱਲ ਦਾ। ਪਰ ਅੱਗੇ ਵਾਸਤੇ ਉਸ ਨੂੰ ਕੋਈ ਛੇੜੇਗਾ ਨਹੀਂ, ਇਹ ਜਗ੍ਹਾ ਅਲਾਟਮੈਂਟ ਹੋ ਕੇ ਉੱਥੇ ਐਜ਼ it is ਮੰਦਰ ਰਹੂਗਾ। ਭਗਵਾਨ ਸ਼ਿਵ ਦੀ ਜਿਸ ਤਰ੍ਹਾਂ ਪਹਿਲਾਂ ਪੂਜਾ ਹੁੰਦੀ ਰਹੀ ਹੈ, ਹੁੰਦੀ ਰਹੂਗੀ। ਨਕਸ਼ੇ ਦੇ ਅੰਦਰ ਉੱਥੇ ਇਹਨਾਂ ਨੇ ਪਾਸ ਕਰਿਆ ਸੀ ਉੱਥੇ ਬਾਥਰੂਮ ਬਣਾਉਣ ਵਾਸਤੇ, ਉਹ ਵੀ ਕਹਿੰਦੇ ਅਸੀਂ ਲਿਖ ਕੇ ਭੇਜ ਰਹੇ ਹਾਂ ਵੀ ਇਹਨੂੰ ਕੈਂਸਲ ਕਰਿਆ ਜਾਵੇ, ਇੱਥੇ ਕੋਈ ਬਾਥਰੂਮ ਨਹੀਂ ਬਣੇਗਾ।
ਤੇ ਕਿੰਨੇ ਦਿਨ ਦਾ ਟਾਈਮ ਦਿੱਤਾ?
ਪ੍ਰਧਾਨ ਜੀ, ਕੋਈ ਟਾਈਮ ਬਾਉਂਡ ਰੱਖਿਆ ਜੀ ਇਹਨਾਂ ਨੇ?
ਤੇ ਸਾਡੇ ਤੋਂ ਇੱਕ ਹਫ਼ਤੇ 'ਚ ਸਾਨੂੰ ਇਹ ਇੱਥੇ ਦੀ ਰਿਪੋਰਟ ਬਣਾ ਕੇ ਜਿਹੜੀ ਭੇਜਣਗੇ ਉਹ ਦੇਣਗੇ, ਇੱਕ ਦੋ ਮਹੀਨਿਆਂ ਦੇ ਅੰਦਰ ਉਹ ਪਾਸ ਹੋ ਜਾਊਗਾ, ਪਰ ਰਿਪੋਰਟ ਇੱਕ ਮਹੀਨੇ 'ਚ ਬਣਾ ਕੇ ਭੇਜੀ ਜਾਊਗੀ ਪ੍ਰਸ਼ਾਸਨ ਵੱਲੋਂ,
ਤਦ ਤੱਕ ਪੂਜਾ ਪਾਠ ਜੋ ਹੈ ਉਦਾਂ ਹੀ ਚੱਲੇਗਾ?
ਉਹ ਚੱਲੇਗਾ। ਅਸੀਂ ਉੱਥੇ ਨਵਾਂ ਸ਼ਿਵਲਿੰਗ ਸਥਾਪਿਤ ਕਰਾਂਗੇ ਵਿਧੀ ਵਿਧਾਨ ਨਾਲ, ਤੇ ਮਹੱਲਾ ਸਾਰਾ ਸ਼ਹਿਰ ਨਿਵਾਸੀ ਜੋ ਵੀ ਜਾਂਦੇ ਆ ਉੱਥੇ ਇਸ ਤਰ੍ਹਾਂ ਹੀ ਪੂਜਾ ਕਰਦੇ ਰਹਿਣਗੇ।
ਅਹ ਕੀ ਕਹਿਣਾ ਚੱਕਰਵਰਤੀ ਸਾਹਿਬ ਤੁਹਾਡਾ?
ਅੱਜ SDM ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਉਹ ਜਿਹੜੀ ਮੰਦਰ ਜਗ੍ਹਾ ਹੈ ਕਸਤੂਰਬਾ ਆਸ਼ਰਮ ਦੇ ਵਿੱਚ, ਉਹ ਅੱਠ ਦਿਨ ਦੇ ਅੰਦਰ ਅੰਦਰ ਅਗਲੇ ਬੁੱਧਵਾਰ ਤੱਕ ਇਹ ਸਾਰੀ ਪ੍ਰੋਸੀਡਿੰਗ ਬਣਾ ਕੇ ਮੁੱਖ ਮੰਤਰੀ ਸਾਹਿਬ ਕੋਲ, ਪੰਜਾਬ ਸਰਕਾਰ ਕੋਲ ਭੇਜ ਦੇਣਗੇ। ਉਹਦੀ ਕਾਪੀ ਵੀ ਸਾਨੂੰ ਬੁੱਧਵਾਰ ਤੱਕ ਦੇਣਗੇ ਤੇ ਦੋ ਮਹੀਨੇ ਦੇ ਅੰਦਰ ਅੰਦਰ ਇਹ ਜਿਹੜੀ ਜਗ੍ਹਾ ਹੈ ਮੰਦਰ ਦੇ ਨਾਂ ਕਰਕੇ ਇਹ ਸਾਨੂੰ ਕਾਪੀ ਮਿਲ ਜਾਏਗੀ। ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਤੇ ਅਸੀਂ ਉਹਨਾਂ ਨੂੰ ਇਹ ਕਿਹਾ ਹੈ ਵੀ ਰਾਜਪੁਰੇ 'ਚ ਇਹੋ ਜਿਹੀ ਘਟਨਾ ਦੁਬਾਰਾ ਨਾ ਹੋਵੇ। ਇਹ ਰਾਜਪੁਰੇ ਤੀਜੀ ਘਟਨਾ ਹੈਗੀ, ਕਿਉਂਕਿ ਰਾਜਪੁਰੇ ਦੇ ਸੰਬੰਧੇ ਹੈ, ਇੱਥੇ ਸ਼ਰੀਫ ਲੋਕ ਹੈ, ਕੀ ਕਹਿਣਗੇ? ਪਰ ਅਸੀਂ ਅੱਜ ਧਰਨਾ ਵੀ ਲਾਇਆ ਇੱਥੇ, ਰੋਸ ਪ੍ਰਦਰਸ਼ਨ ਵੀ ਕੀਤਾ ਹੈ ਤੇ ਹਨੂਮਾਨ ਚਾਲੀਸਾ ਵੀ ਪੜ੍ਹਿਆ ਹੈ ਔਰ ਹਨੂਮਾਨ ਜੀ ਨੂੰ ਪ੍ਰਾਰਥਨਾ ਵੀ ਕੀਤੀ ਹੈ, ਪ੍ਰਸ਼ਾਸਨ ਦੇ ਵਿੱਚ ਜਾਂ ਸਰਕਾਰ ਦੇ ਵਿੱਚ ਕੋਈ ਅਗਰ ਗਲਤ ਅਨਸਰ ਹੈ ਜਿਹੜਾ ਸਨਾਤਨ ਨੂੰ, ਹਿੰਦੂ ਸਮਾਜ ਨੂੰ ਨੁਕਸਾਨ ਪਹੁੰਚਾਉਂਦਾ ਹੈ, ਮੈਂ ਭਗਵਾਨ ਨੂੰ ਪ੍ਰਾਰਥਨਾ ਕਰਾਂਗਾ ਜਾਂ ਤਾਂ ਉਹਨੂੰ ਸਤਬੁੱਧੀ ਦੇ ਜਾਂ ਆਪਣੇ ਚਰਨਾਂ 'ਚ ਬੁਲਾ ਲਵੇ। ਇੱਥੇ ਰਾਜਪੁਰੇ ਧਰਤੀ ਦੇ ਉਸ ਬੰਦੇ ਦੀ ਲੋੜ ਨਹੀਂ ਹੈ। ਰਾਜਪੁਰੇ ਸ਼ਾਂਤੀ ਪ੍ਰਿਯ ਲੋਕ ਰਹਿੰਦੇ ਨੇ ਔਰ ਮੈਂ ਪ੍ਰਸ਼ਾਸਨ ਨੂੰ ਇਹ ਵੀ ਕਿਹਾ ਹੈ ਕਿ ਇੱਥੇ ਪੈਟਰੋਲਿੰਗ ਵਧਾਓ। ਬਾਹਰ ਤੋਂ ਬਹੁਤ ਲੋਕ ਆ ਰਹੇ ਨੇ, ਅਣਪਛਾਤੇ ਲੋਕ ਆ ਰਹੇ ਨੇ, ਰੋਜ਼ ਘਟਨਾਵਾਂ ਹੋ ਰਹੀਆਂ। ਸਾਨੂੰ SDM ਸਾਹਿਬ ਨੇ ਇਹ ਵੀ ਆਸ਼ਵਾਸਨ ਦਿੱਤਾ ਹੈ, ਪੈਟਰੋਲਿੰਗ ਵੀ ਵਧੇਗੀ ਔਰ ਜਿਹੜੇ ਅਣਪਛਾਤੇ ਲੋਕ ਨੇ ਉਹਨਾਂ ਦੀ ਪਹਿਚਾਣ ਵੀ ਹੋਏਗੀ ਤੇ ਬੁੱਧਵਾਰ ਤੱਕ ਸਾਨੂੰ ਕਾਪੀ ਇਹਦੀ ਮਿਲ ਜਾਏਗੀ ਜਿਹੜੀ ਰਿਪੋਰਟ ਉੱਪਰ ਭੇਜਾਂ।